ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਾਸ ਤੋਂ ਮਾਸ ਨਹੀਂ ਹੋ ਰਹੇ ਢਿੱਲੋਂ ਸਾਹਿਬ। ਉਹ ਇੰਡੀਆ ਨੂੰ ਆਤਮ ਨਿਰਭਰ ਬਣਾਉਣ ਦੇ ਉੱਤੇ ਲੱਗੇ ਹੋਏ ਨੇ ਔਰ ਵੱਖ-ਵੱਖ ਮੰਚਾਂ ਤੋਂ ਵੀ ਇਹੀ ਜ਼ਿਕਰ ਉਹ ਬਾਰ-ਬਾਰ ਕਰਦੇ ਆ ਰਹੇ ਨੇ।
ਤੁਸੀਂ 11 ਸਾਲਾਂ ਦੇ ਵਿੱਚ ਕੀਤਾ ਕੀ ਹੈ? ਤੁਸੀਂ ਜਦੋਂ 14 ਦੇ ਵਿੱਚ ਆਏ ਸੋ, ਤੁਸੀਂ ਉਦੋਂ ਵੀ ਕਿਹਾ ਸੀ ਕਿ ਅਸੀਂ ਦੂਜੇ ਦੇਸ਼ਾਂ ਤੋਂ ਆਪਣੀ ਨਿਰਭਰਤਾ ਘਟਾਵਾਂਗੇ। ਇਸ ਪਾਸੇ ਵੱਲ ਕਿੰਨੇ ਕੁ ਕਦਮ ਚੁੱਕੇ? ਅੱਜ ਭਾਰਤ ਮੰਗ ਕਰਦਾ, ਭਾਰਤ ਦੀਆਂ ਵਿਰੋਧੀ ਪਾਰਟੀਆਂ ਮੰਗ ਕਰ ਰਹੀਆਂ ਨੇ। ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ, ਕਾਸ਼ ਜੇ ਇਹਨੂੰ ਪ੍ਰੈਕਟੀਕਲ ਤੌਰ ਤੇ ਕੀਤਾ ਹੁੰਦਾ, ਇਹਨੂੰ ਪ੍ਰੈਕਟੀਕਲ ਤੌਰ ਤੇ ਪਤਾ ਲੱਗਦਾ, ਜੇ ਤੁਹਾਡੀ ਨਿਰਭਰਤਾ ਆਪਣੇ ਤੇ ਹੋ ਜਾਂਦੀ ਤਾਂ ਭਾਰਤ ਦੇ ਬਹੁਤ ਸਾਰੇ ਡਾਕਟਰ, ਇੰਜੀਨੀਅਰ, ਵਕੀਲ ਤੇ ਹੋਰ ਲੋਕ ਉਹ ਭਰ ਭਰ ਜਹਾਜ਼ ਨਾ ਜਾਂਦੇ। ਯੂਕਰੇਨ ਬੜਾ ਛੋਟਾ ਜਿਹਾ ਮੁਲਕ ਹੈ, ਉੱਥੋਂ ਦੀ ਡਾਕਟਰੀ ਸਿੱਖਿਆ ਸਾਡੇ ਮੁਕਾਬਲੇ ਕਿਤੇ ਸਸਤੀ ਹੈ। ਕਿਉਂ ਇਹ ਸਾਡੇ ਮੁਲਕ 'ਚ ਕਿਉਂ ਨਹੀਂ ਹੋ ਸਕਦਾ? ਇਹ ਨਿਰਭਰਤਾ ਘਟਾਉਣ ਵਾਸਤੇ ਟਰੰਪ ਸਾਹਿਬ ਨੇ ਅਮਰੀਕਾ ਤੋਂ ਕੋਈ ਬੰਦਾ ਭੇਜਣਾ ਸੀ ਜਾਂ ਕੈਨੇਡਾ ਵਾਲਿਆਂ ਨੇ ਭੇਜਣਾ ਸੀ ਜਾਂ ਪੂਤਨ ਸਾਹਿਬ ਨੂੰ ਪੁੱਛ ਲੈਂਦੇ, ਕੋਈ ਬੰਦਾ ਉਹਨਾਂ ਕੋਲ ਹੀ ਵਿਹਲਾ ਹੋਵੇ ਤੁਹਾਡੇ ਕੋਲ ਭੇਜ ਦਿੰਦਾ।
ਕੇਜਰੀਵਾਲ ਤੇ ਕਾਂਗਰਸ ਇਹ ਦੋਵੇਂ ਹੀ ਘੇਰ ਰਹੇ ਨੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਕਾਂਗਰਸ ਦਾ ਤਾਂ ਇਹ ਵੀ ਕਹਿਣਾ ਸੀਗਾ ਕਿ ਬੜਾ ਮਹਿੰਗਾ ਬਰਥਡੇ ਗਿਫਟ ਦਿੱਤਾ ਹੈ ਟਰੰਪ ਨੇ ਇੰਡੀਆ ਨੂੰ, ਪ੍ਰਧਾਨ ਮੰਤਰੀ ਮੋਦੀ ਨੂੰ। ਇਹ H-1B visa ਵਾਲਾ $1 ਲੱਖ ਦੀ ਫੀਸ ਆਪਾਂ ਜੇ ਵੇਖੀਏ ਲਗਾ ਕੇ ਭਾਰਤੀ ਰੁਪਈਆਂ 'ਚ ਤੇ 88 ਲੱਖ ਰੁਪਈਏ ਬਣਦੀ ਹੈ। ਸੋ ਕਰੋੜ ਨੂੰ ਹੀ ਪਹੁੰਚ ਗਈ ਕੀਮਤ, ਕਿਉਂਕਿ ਡਾਲਰ ਦੇ ਜਿਹੜੇ ਰੇਟ ਨੇ ਉਹ ਵਾਧੇ ਘਟਦੇ ਰਹਿੰਦੇ ਨੇ, ਉਸ ਹਿਸਾਬ ਦੇ ਨਾਲ ਇਹ ਜਿਹੜੇ ਰੁਪਈਆਂ ਦੇ ਵਿੱਚ ਕੀਮਤ ਹੈ ਉਹਨੇ ਵੀ ਵਾਧੀ ਘਟਦੀ ਰਹਿਣਾ। ਅਰਵਿੰਦ ਕੇਜਰੀਵਾਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਇੰਨੇ ਬੇਵਸ ਕਿਉਂ ਨੇ, ਜੇ ਉਹਨਾਂ ਤੋਂ ਦੇਸ਼ ਨਹੀਂ ਸੰਭਲ ਰਿਹਾ ਤਾਂ ਫਿਰ ਉਹ ਦੱਸ ਦੇਣ। ਸੋ ਇਸ ਤਰ੍ਹਾਂ ਦੀਆਂ ਟਿੱਪਣੀਆਂ ਹੁਣ ਉਹਨਾਂ ਦੇ ਉੱਤੇ ਜ਼ਰੂਰ ਕੀਤੀਆਂ ਜਾ ਰਹੀਆਂ ਨੇ। ਖੈਰ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਾਸ ਤੋਂ ਮਾਸ ਨਹੀਂ ਹੋ ਰਹੇ ਢਿੱਲੋਂ ਸਾਹਿਬ।
ਉਹ ਇੰਡੀਆ ਨੂੰ ਆਤਮ ਨਿਰਭਰ ਬਣਾਉਣ ਦੇ ਉੱਤੇ ਲੱਗੇ ਹੋਏ ਨੇ ਔਰ ਵੱਖ-ਵੱਖ ਮੰਚਾਂ ਤੋਂ ਵੀ ਇਹੀ ਜ਼ਿਕਰ ਉਹ ਬਾਰ-ਬਾਰ ਕਰਦੇ ਆ ਰਹੇ ਨੇ। ਹੁਣ H1B visa ਨੂੰ ਲੈ ਕੇ ਵੀ ਉਹਨਾਂ ਨੇ ਆਪਾਂ ਕਹਿ ਸਕਦੇ ਹਾਂ ਇਸ ਦੇ ਨਾਲ ਜੋੜ ਕੇ ਹੀ ਉਹ ਗੱਲ ਜਿਹੜੀ ਹੈ ਕੀਤੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਕੱਲ੍ਹ ਇੱਕ ਸਮਾਗਮ ਦੇ ਵਿੱਚ ਆਖਿਆ ਕਿ ਸਾਨੂੰ ਦੂਜੇ ਦੇਸ਼ਾਂ ਦੇ ਉੱਤੇ ਨਿਰਭਰਤਾ ਜਿਹੜੀ ਹੈ ਘਟਾਉਣੀ ਚਾਹੀਦੀ ਹੈ, ਕਿਉਂਕਿ ਦੂਜੇ ਦੇਸ਼ਾਂ ਤੇ ਸਾਡੀ ਨਿਰਭਰਤਾ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਕਹਿੰਦੇ ਭਾਰਤ ਦਾ ਹੋਰ ਕੋਈ ਵੀ ਦੁਸ਼ਮਣ ਨਹੀਂ ਹੈ। ਸੋ ਬਾਰ-ਬਾਰ ਜਿਹੜਾ ਹੋਕਾ ਦਿੱਤਾ ਜਾਂਦਾ ਹੈ ਢਿੱਲੋਂ ਸਾਹਿਬ ਵੀ ਆਪਣੇ ਉੱਤੇ ਡਿਪੈਂਡ ਕਰੋ, ਸਵੈ ਨਿਰਭਰ ਬਣੋ, ਆਪਣੇ ਕੰਮ ਆਪ ਕਰੋ, ਜਾਂ ਫਿਰ ਕੀ ਲੱਗਦਾ ਤੁਹਾਨੂੰ ਕਿ ਇਹ ਨਾਅਰੇ ਕਿਉਂ ਦਿੱਤੇ ਜਾ ਰਹੇ ਨੇ? ਔਰ ਖਾਸ ਕਰਕੇ ਹੁਣ ਇੱਕ ਵਾਰ ਫਿਰ ਜਿਹੜੀ ਇਹ ਗੱਲ ਕਹਿ ਦਿੱਤੀ ਹੈ, ਬਜਾਏ ਅਮਰੀਕਾ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਸਿੱਧੀ ਟਿੱਪਣੀ ਕਰਨ ਦੇ, ਫਿਰ ਘੁਮਾ ਕੇ ਟਿੱਪਣੀ ਕਰ ਦਿੱਤੀ ਕਿ ਦੂਜੇ ਦੇਸ਼ਾਂ ਦੇ ਉੱਤੇ ਨਿਰਭਰ ਹੋਣਾ ਇਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਇਹਨੂੰ ਕਿਵੇਂ ਵੇਖਦੇ ਹੋ?
ਮੋਦੀ ਸਾਹਿਬ, ਤੁਸੀਂ ਇਹ ਕਹਿ ਤਾਂ ਦਿੱਤਾ, ਤੁਸੀਂ 11 ਸਾਲਾਂ ਦੇ ਵਿੱਚ ਕੀਤਾ ਕੀ ਹੈ? ਤੁਸੀਂ ਜਦੋਂ 14 ਦੇ ਵਿੱਚ ਆਏ ਸੋ, ਤੁਸੀਂ ਉਦੋਂ ਵੀ ਕਿਹਾ ਸੀ ਕਿ ਅਸੀਂ ਦੂਜੇ ਦੇਸ਼ਾਂ ਤੋਂ ਆਪਣੀ ਨਿਰਭਰਤਾ ਘਟਾਵਾਂਗੇ। ਇਸ ਪਾਸੇ ਵੱਲ ਕਿੰਨੇ ਕੁ ਕਦਮ ਚੁੱਕੇ? ਅੱਜ ਭਾਰਤ ਮੰਗ ਕਰਦਾ, ਭਾਰਤ ਦੀਆਂ ਵਿਰੋਧੀ ਪਾਰਟੀਆਂ ਮੰਗ ਕਰ ਰਹੀਆਂ ਨੇ। ਇਹ ਕਹਿਣਾ ਕਿ ਅਸੀਂ ਨਿਰਭਰਤਾ ਘਟਾਵਾਂਗੇ, ਹੁਣ ਤੱਕ ਘਟਾਈ ਕਿਉਂ ਨਾ? ਤੁਸੀਂ ਉਹਨਾਂ ਉੱਤੇ ਨਿਰਭਰ ਕਿਉਂ ਰਹੇ? ਤੁਸੀਂ ਕਦੇ ਕੁਛ ਕਿਹਾ, ਕਦੇ ਕੁਛ ਕਿਹਾ, ਕਦੇ ਸ਼ਾਈਨਿੰਗ ਇੰਡੀਆ ਤੇ ਨਾਲ ਤੁਸੀਂ ਕਹਿ ਰਹੇ ਹੋ ਅਸੀਂ ਵਿਸ਼ਵ ਦੀ ਚੌਥੀ ਮਹਾ ਆਰਥਿਕ ਸ਼ਕਤੀ ਵਜੋਂ ਉੱਭਰੇ ਹਾਂ। ਕਿੱਥੇ ਆਏ ਸਰ ਦਾਅਵੇ? ਅੱਜ ਇਸੇ ਗੱਲ ਦੇ ਉੱਤੇ ਵਾਰ-ਵਾਰ ਤੌਰ ਦੇ ਉੱਤੇ ਸਵਾਲ ਪੁੱਛੇ ਜਾ ਰਹੇ ਨੇ। ਤੁਹਾਡੀ ਵਿਦੇਸ਼ ਨੀਤੀ ਸਵਾਲਾਂ ਦੇ ਘੇਰੇ 'ਚ ਆ ਚੁੱਕੀ ਹੈ। ਤੁਹਾਡੇ ਨਾਲੋਂ ਬਹੁਤ ਸਾਰੇ ਉਹ ਮੁਲਕ ਆਬਾਦੀ ਦੇ ਪੱਖ ਤੋਂ ਬਹੁਤ ਘੱਟ ਨੇ, ਆਰਥਿਕਤਾ ਦੇ ਪੱਖ ਤੋਂ ਤੁਹਾਡੇ ਮੂਹਰੇ ਚੱਲਦੇ ਆ। ਤੇ ਇਕੱਲਾ ਇਹ ਕਹਿ ਦੇਣਾ ਕਿ ਸਾਡੀ ਇਹ ਜਿਹੜੀ ਵਿਦੇਸ਼ਾਂ ਦੇ ਉੱਤੇ ਨਿਰਭਰਤਾ ਇਹ ਦੁਸ਼ਮਣ ਹੈ, ਤੁਸੀਂ ਜਦੋਂ ਹੋਂਦ ਵਿੱਚ ਬਤੌਰ ਪ੍ਰਧਾਨ ਮੰਤਰੀ 2014 ਚ ਆਏ ਸੀ, ਤੁਸੀਂ ਉਦੋਂ ਵੀ ਕਿਹਾ ਸੀ ਕਿ ਮੈਂ ਵਿਦੇਸ਼ੀ ਨਿਰਭਰਤਾ ਦੇ ਉੱਤੇ ਘਟਾਵਾਂਗਾ। ਇਹ ਦੱਸੋ ਉਹਦੇ ਉੱਤੇ ਕਿੰਨਾ ਕੁ ਕਦਮ ਤੁਸੀਂ ਚੁੱਕਿਆ? ਇਸੇ ਕਰਕੇ ਤਾਂ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਤੁਹਾਨੂੰ ਵਾਰ-ਵਾਰ ਵਾਰ-ਵਾਰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਸੋ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ, ਕਾਸ਼ ਜੇ ਇਹਨੂੰ ਪ੍ਰੈਕਟੀਕਲ ਤੌਰ ਤੇ ਕੀਤਾ ਹੁੰਦਾ, ਇਹਨੂੰ ਪ੍ਰੈਕਟੀਕਲ ਤੌਰ ਤੇ ਪਤਾ ਲੱਗਦਾ, ਜੇ ਤੁਹਾਡੀ ਨਿਰਭਰਤਾ ਆਪਣੇ ਤੇ ਹੋ ਜਾਂਦੀ ਤਾਂ ਭਾਰਤ ਦੇ ਬਹੁਤ ਸਾਰੇ ਡਾਕਟਰ, ਇੰਜੀਨੀਅਰ, ਵਕੀਲ ਤੇ ਹੋਰ ਲੋਕ ਉਹ ਭਰ ਭਰ ਜਹਾਜ਼ ਨਾ ਜਾਂਦੇ ਤੇ ਨਾ ਤੁਹਾਨੂੰ ਲੋੜ ਪੈਂਦੀ ਟਰੰਪ ਸਾਹਿਬ ਨੂੰ, ਜਿਹੜੇ ਬਹੁਤ ਸਾਰੇ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਨੇ ਬੇੜੀਆਂ ਤੇ ਹੱਥਕੜੀਆਂ ਲਾ ਲਾ ਕੇ ਵਾਪਸ ਭੇਜੇ ਸਨ, ਜਿਨ੍ਹਾਂ ਬਾਰੇ ਕਿਹਾ ਗਿਆ ਕਿ ਉਹ ਗੈਰ ਕਾਨੂੰਨੀ ਤਰੀਕੇ ਨਾਲ ਗਏ। ਇਹ ਕਿਉਂ ਹੈ? ਜੇ ਸਾਰਾ ਕੁਝ ਅਸੀਂ ਇੱਥੇ ਪੈਦਾ ਕੀਤਾ ਹੁੰਦਾ ਤਾਂ ਸਾਨੂੰ ਉੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ। ਸਿਮਰਨ, ਯੂਕਰੇਨ ਬੜਾ ਛੋਟਾ ਜਿਹਾ ਮੁਲਕ ਹੈ, ਉੱਥੋਂ ਦੀ ਡਾਕਟਰੀ ਸਿੱਖਿਆ ਸਾਡੇ ਮੁਕਾਬਲੇ ਕਿਤੇ ਸਸਤੀ ਹੈ। ਕਿਉਂ ਇਹ ਸਾਡੇ ਮੁਲਕ 'ਚ ਕਿਉਂ ਨਹੀਂ ਹੋ ਸਕਦਾ? ਸੋ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਨਾਂ ਨੇ ਆਪਣੇ ਤਰਕਸ਼ ਦੇ ਵਿੱਚੋਂ ਤੀਰ ਕੱਢ ਲਏ ਨੇ ਤੇ ਵਿਛਾੜ ਕਰਦੇ ਨੇ ਪ੍ਰਧਾਨ ਮੰਤਰੀ ਵੱਲ, ਤੇ ਪ੍ਰਧਾਨ ਮੰਤਰੀ ਕੋਲੇ ਜਵਾਬ ਕੋਈ ਨਹੀਂ ਹੁੰਦਾ। ਵਿਰੋਧੀ ਧਿਰਾਂ ਦੇ ਆਗੂ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਕੋਲ ਸਿਰਫ ਉਹ ਪੁਰਾਣੀਆਂ ਘਸੀਆਂ ਪਿਟੀਆਂ ਗੱਲਾਂ ਨੇ, ਜਿਹਦੇ ਉੱਤੇ ਪ੍ਰਧਾਨ ਮੰਤਰੀ ਲਗਾਤਾਰਤਾ ਦੇ ਵਿੱਚ ਇਹ ਗੱਲ ਕਰਦੇ ਆ ਰਹੇ ਨੇ। ਸੋ ਜਿਹੜੀ ਗੱਲ ਪ੍ਰਧਾਨ ਮੰਤਰੀ ਨੇ ਕਹੀ ਹੈ, ਸਾਡੀ ਸਭ ਤੋਂ ਵੱਡੀ ਦੁਸ਼ਮਣ ਹੈ ਦੂਜੇ ਦੇਸ਼ਾਂ ਦੇ ਉੱਤੇ ਨਿਰਭਰਤਾ, ਤੇ ਭਾਈ ਸਾਹਿਬ ਪਰ ਤੁਸੀਂ ਕੀਤਾ ਕੀ ਹੈ? ਇਹ ਨਿਰਭਰਤਾ ਘਟਾਉਣ ਵਾਸਤੇ ਟਰੰਪ ਸਾਹਿਬ ਨੇ ਅਮਰੀਕਾ ਤੋਂ ਕੋਈ ਬੰਦਾ ਭੇਜਣਾ ਸੀ ਜਾਂ ਕੈਨੇਡਾ ਵਾਲਿਆਂ ਨੇ ਭੇਜਣਾ ਸੀ ਜਾਂ ਪੂਤਨ ਸਾਹਿਬ ਨੂੰ ਪੁੱਛ ਲੈਂਦੇ, ਕੋਈ ਬੰਦਾ ਉਹਨਾਂ ਕੋਲ ਹੀ ਵਿਹਲਾ ਹੋਵੇ ਤੁਹਾਡੇ ਕੋਲ ਭੇਜ ਦਿੰਦਾ। ਸੋ ਤੁਹਾਡੀ ਵਿਦੇਸ਼ੀ ਨੀਤੀ, ਇਹ ਸਾਰੇ ਮਾਮਲੇ ਅੱਜ ਸਵਾਲ ਦੇ ਘੇਰੇ 'ਚ ਨੇ। ਸੋ ਜਿਹੜੀ ਗੱਲ ਇਹਨਾਂ ਨੇ ਕਹੀ ਆ ਮੋਦੀ ਸਾਹਿਬ ਨੇ ਕਿ ਅਸੀਂ ਨਿਰਭਰਤਾ ਘਟਾਵਾਂਗੇ, ਅਜੇ ਇਹ ਭਵਿੱਖ ਦੇ ਗਰਭ ਦੇ ਵਿੱਚ ਸਵਾਲ ਹੀ ਨਜ਼ਰ ਆ ਰਹੇ ਨੇ। ਸਿਮਰਨ,
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।